ਆਮ ਕਹਿ ਦਿੰਦੇ ਆ ਵੀ ਸੈਲੀਬ੍ਰਿਟੀ ਨੂੰ ਵੇਖਣਾ ਵੀ ਔਖਾ ਹੈ, ਪਰ ਉਹ ਹੜ੍ਹਾਂ 'ਚ ਸੇਵਾ ਕਰਨ ਆ ਕੇ, ਇਹ ਕਿਸੇ ਨੇ ਸੋਚਿਆ ਨਹੀਂ ਸੀਗਾ।
ਜੀ ਬਿਲਕੁਲ। ਹਾਂਜੀ,
Karan Aujla ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਯਾਰ ਇਹ ਤਾਂ ਨਹੀਂ ਬਹੁਤ ਵੱਡਾ ਸਟਾਰ ਹੈ, ਪਰ ਜਦੋਂ ਗਰਾਊਂਡ ਤੇ ਆਏ, ਉਹਨਾਂ ਨੇ ਹਾਲਾਤ ਦੇਖੇ, ਤਾਂ ਮੈਨੂੰ ਇਹ ਲੱਗਦਾ ਕਿ ਉਹਨਾਂ ਤੋਂ ਹੰਬਲ ਇਨਸਾਨ ਵੀ ਕੋਈ ਨਹੀਂ।
ਬਹੁਤ ਵੱਡਾ ਸਟਾਰ ਹੈ ਜੀ।
ਹਾਲਾਂਕਿ ਥ੍ਰੈਟ ਸਾਰਿਆਂ ਨੂੰ ਹੀ ਹੈ, AP Dhillon ਵੀ ਆਏ, ਮਤਲਬ ਹਾਲਾਂਕਿ ਮੈਂ ਪਹਿਲੀ ਪਹਿਲੀ ਵਾਰ ਮਿਲਿਆ ਸੀ ਸਭ ਨੂੰ, ਪਰ ਕਿਆ ਸਾਰੇ ਜਿੰਨੇ ਵੀ ਡਾਊਨ ਟੂ ਅਰਥ ਦੀ ਮੈਂ ਗੱਲ ਕਰਾਂ, AP Dhillon ਅੱਜ ਗਲੋਬਲ ਸਟਾਰ ਹੈ, ਪਰ ਜੋ ਕੰਟਰੀਬਿਊਸ਼ਨ ਬਾਹਰਲੇ ਕਲਾਕਾਰ ਜਿਹੜੇ ਬਾਹਰ ਰਹਿੰਦੇ ਨੇ ਉਹਨਾਂ ਦਾ ਰਿਹਾ, Karan Aujla ਰਿਹਾ।
ਜੀ ਬਿਲਕੁਲ। ਹੂੰ। ਸਾਨੂੰ
ਹੁਣ ਪਿੱਛੇ ਅਸੀਂ ਕੱਲ੍ਹ ਜਾ ਕੇ ਆਏ ਹਾਂ ਫਾਜ਼ਿਲਕਾ, ਮਤਲਬ ਇੱਕ ਹੰਬਲਨੈਸ ਹੁੰਦੀ ਹੈ ਨਾ, ਇੱਕ ਦੂਰੋਂ ਲੱਗਦਾ ਹੁੰਦਾ ਕਿ ਯਾਰ ਨਹੀਂ ਇਹ ਬੜਾ ਈਗੋਇਸਟਿਕ ਜਿਹਾ ਬੰਦਾ ਹੋਊਗਾ, ਪਰ ਜਿਸ ਤਰੀਕੇ ਨਾਲ ਉਹ ਆ ਕੇ ਵਿਚਰੇ, ਗਰਾਊਂਡ ਲੈਵਲ ਤੇ ਆਏ, ਉਹ ਕਮਾਲ ਸੀ।
ਹਾਂਜੀ ਹਾਂਜੀ। ਜੀ ਬਿਲਕੁਲ। ਗਰਾਊਂਡ ਲੈਵਲ 'ਤੇ ਹੋ ਕੇ ਆਪ ਖੁਦ ਸੇਵਾ ਕਰ ਰਹੇ ਨੇ ਉੱਥੇ ਜਾ ਕੇ।
ਪੈਸੇ ਦੀ ਗੱਲ ਆ ਗਈ, ਕੋਈ ਵਾਸ਼ਿੰਗ ਮਸ਼ੀਨਾਂ, ਕੋਈ ਬੋਟਸ, ਜਦੋਂ ਬੋਟਸ ਦੀ ਲੋੜ ਸੀ, ਹੁਣ ਅੱਜ ਘਰ ਜਦੋਂ ਬਣਾਉਣੇ ਨੇ ਤਾਂ ਸਾਰੇ ਕਲਾਕਾਰ, ਹੁਣ Karan Aujla ਨੇ 16 ਪਿੰਡਾਂ ਦੀ ਉਹ ਚੱਕੀ ਹੈ ਵੀ 16 ਪਿੰਡਾਂ 'ਚ ਜਿਹੜੇ ਵੀ ਘਰ ਨੇ ਉਹ ਸਾਰੇ ਮੈਂ ਬਣਾ ਕੇ ਦੇਊਂਗਾ।
ਜੀ।
ਪੰਜਾਬ ਨਾਲ ਖੜੇ ਨੇ ਸਾਰੇ।
ਲੋਕੀ ਤਰਸਦੇ ਸੀ AP Dhillon ਨੂੰ ਦੇਖਣ ਨੂੰ ਵੀ, ਤੇ ਕਿਤੇ ਉਹ ਆਪ ਆ ਕੇ ਗਰਾਊਂਡ ਲੈਵਲ 'ਤੇ ਸੇਵਾ
ਬਿਲਕੁਲ, ਉਹ ਆਪ ਆ ਕੇ ਪਿੰਡ ਪਿੰਡ ਗਏ,
ਹੜ੍ਹਾਂ ਦੇ ਵਿੱਚ ਜਾ ਕੇ।
ਘਰ ਵਿਜ਼ਿਟ ਕੀਤੇ ਉਹਨਾਂ ਨੇ,
ਜੀ।
ਜਿੱਥੇ ਉਹਨਾਂ ਨੂੰ ਐਂ ਲੱਗਦਾ ਸੀਗਾ ਵੀ ਯਾਰ ਵੀ ਆਹ ਰਿਪੇਅਰ ਵੀ ਹੋ ਸਕਦੀ ਹੈ, ਉੱਥੇ ਕਹਿੰਦੇ ਸੀ ਨਹੀਂ ਯਾਰ ਰਿਪੇਅਰ ਨਹੀਂ ਕਰਾਣੀ, ਆਹ ਨਵਾਂ ਹੀ ਬਣਾ ਕੇ ਦਿਓ ਇਹਨਾਂ ਨੂੰ। ਐਵੇਂ Karan Aujla ਕੱਲ੍ਹ ਅਸੀਂ ਉੱਥੇ ਮਿਲੇ ਤਾਂ ਉਹਨੇ ਆਪਦੀ ਜਿਵੇਂ ਸੇਮ ਸੇਮ ਸਟੋਰੀ ਹੋ ਗਈ ਇੱਕ, ਜਿਵੇਂ Karan Aujla ਦੇ ਪੇਰੈਂਟਸ ਨਹੀਂ ਰਹੇ ਸੀ ਦੁਨੀਆ ਤੇ, ਉਵੇਂ ਹੀ ਉਹ ਜਿਹੜੇ ਜਿਸ ਘਰ ਅਸੀਂ ਗਏ ਸੀਗੇ ਉਹਨਾਂ ਦੇ ਪੇਰੈਂਟਸ ਵੀ ਨਹੀਂ ਰਹੇ, ਨਾ ਮਾਂ ਸੀ ਨਾ ਪਿਓ ਸੀ।
ਜੀ। ਹਾਂਜੀ।
ਪਿਓ ਦੀ ਸੱਪ ਲੜਨ ਕਰਕੇ ਮੌਤ ਹੋ ਗਈ ਹੜ੍ਹਾਂ 'ਚ। ਐਵੇਂ Arjan Dhillon ਆਏ। ਹੁਣ Arjan Dhillon ਕੋਈ ਛੋਟਾ ਆਰਟਿਸਟ ਨਹੀਂ ਹੈ, ਜੇ ਆਪਾਂ ਗੱਲ ਕਰੀਏ ਤਾਂ ਉਹ ਵੀ ਇੱਕ ਗਲੋਬਲੀ ਨਾਮ ਹੈ ਕਿ Arjan Dhillon ਹੈ।
ਜੀ ਬਿਲਕੁਲ। ਗੱਲ ਹੂੰ।
ਉਹ ਵੀ ਉੱਥੇ ਆਏ, ਉਹਨਾਂ ਨੇ ਡੀਪਲੀ ਗੱਲਾਂ ਕੀਤੀਆਂ ਸੈਡੀਮੈਂਟੇਸ਼ਨ ਦੇ ਉੱਤੇ ਤੇ ਹੋਰ ਸਾਰੀਆਂ ਗੱਲਾਂ ਦੇ ਉੱਤੇ, ਤੇ ਕਿਵੇਂ ਇਸ ਚੀਜ਼ ਤੋਂ ਬਾਹਰ ਨਿਕਲਿਆ ਜਾ ਸਕਦਾ ਹੈ। ਨੇ ਅਪੀਲਾਂ
90% ਕਲਾਕਾਰ ਤਾਂ ਬੈਕ 'ਤੇ ਰਹਿ ਕੇ ਹੀ ਕੰਮ ਕੀਤਾ ਉਹਨਾਂ ਨੇ ਮੀਡੀਆ ਦਾ।
ਬਿਲਕੁਲ ਬਿਲਕੁਲ, ਜਿਵੇਂ ਹੁਣ Karan Aujla, Karan Aujla ਨੇ ਮੇਰੇ ਹਿਸਾਬ ਨਾਲ ਤਾਂ ਹਰ ਇੱਕ ਸੰਸਥਾ ਨੂੰ ਜਿਹੜੀ ਏਡ ਆ ਉਹ ਭੇਜੀ ਹੈ, ਪਰ ਸਾਹਮਣੇ ਕਿਤੇ ਵੀ ਨਹੀਂ ਆਏ।
ਬੈਕ। ਜੀ। ਸਾਹਮਣੇ ਕਿਤੇ ਵੀ ਨਹੀਂ ਹੈਗੀ ਅੱਜ ਪਹਿਲੀ ਵਾਰ।
ਆ ਪਹਿਲੀ ਵਾਰੀ ਸੀਗੀ ਵੀ ਉਹ ਗਰਾਊਂਡ ਤੇ ਆਏ ਤੇ ਉਹ ਦੇਖਣਾ ਚਾਹੁੰਦੇ ਸੀਗੇ ਕਿ ਯਾਰ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ।
ਜੀ। ਜੀ।
ਜੱਗੀ ਜੀ, ਹੜ੍ਹਾਂ ਦੇ ਦਿਨਾਂ ਵਿੱਚ ਤੁਸੀਂ ਉੱਥੇ ਆਪ ਸੀਗੇ, ਰਿਪੋਰਟਿੰਗ ਕਰ ਰਹੇ ਸੀਗੇ। ਸੁਣਨ 'ਚ ਤਾਂ ਇਹ ਆਉਂਦਾ ਵੀ ਪੰਜਾਬੀ ਇੰਡਸਟਰੀ ਦੇ ਸਾਰੇ ਕਲਾਕਾਰ ਵੱਖ-ਵੱਖ ਨੇ ਅਤੇ ਇਹਨਾਂ ਦਿਨਾਂ ਵਿੱਚ ਆਪਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਉੱਥੇ ਸੇਵਾ ਕਰਦੇ ਦੇਖਿਆ।
ਇੰਦਰ, ਬੜੀ ਜਿਹੜੀ ਇੱਕ ਵਹਿਮ ਸੀ ਨਾ ਲੋਕਾਂ ਦਾ ਕਿ ਪੰਜਾਬੀ ਇੰਡਸਟਰੀ 'ਚ ਤਾਂ ਫੋਟੀ ਬਹੁਤ ਹੈ, ਆਪਸ ਵਿੱਚ ਲੱਗਦੇ ਨੇ। ਚਲੋ ਉਹ ਉਹਨਾਂ ਦਾ ਪਰਸਨਲ ਮੈਟਰ ਹੈ, ਕਈਆਂ ਦਾ ਹੁੰਦਾ ਵੀ ਹੈ, ਥੋੜ੍ਹਾ ਬੀਫ ਚੱਲਦਾ ਰਹਿੰਦਾ, ਜ਼ਰੂਰੀ ਵੀ ਹੈ, ਤੁਸੀਂ ਗਰੋ ਕਰਨਾ ਹੁੰਦਾ।
ਜੀ ਜੀ।
ਪਰ ਜਿਸ ਤਰੀਕੇ ਨਾਲ ਪੰਜਾਬੀ ਇੰਡਸਟਰੀ ਇਕੱਠੀ ਹੋਈ ਨਾ ਉੱਥੇ, ਉਹ ਦੇਖਣ ਯੋਗ ਸੀਗੀ। ਮਤਲਬ ਜਿਹੜੇ ਕਲਾਕਾਰ ਆਪਾਂ ਮਤਲਬ ਵੱਡੇ ਜਿਹੜੇ ਕਹਿ ਦਿੰਦੇ ਆ ਵੀ ਅੱਜ ਸੁਪਰਸਟਾਰ ਨੇ, ਦਿਲਜੀਤ ਹੋ ਗਿਆ, Karan Aujla ਹੋ ਗਿਆ, AP Dhillon ਹੋ ਗਿਆ, Arjan Dhillon ਹੋ ਗਿਆ, ਮਨਕੀਰਤ ਔਲਖ ਹੋ ਗਿਆ, ਐਮਏ ਵਿਰਕ ਹੋ ਗਿਆ, ਕੁਲਵਿੰਦਰ ਬਿੱਲਾ ਹੋ ਗਿਆ, ਮਤਲਬ ਸੌਰੀ ਜੇ ਮੈਂ ਕਿਸੇ ਦਾ ਨਾਂ ਨਾ ਭੁੱਲ ਗਿਆ ਹੋਵਾਂ ਤਾਂ ਸਾਰੀ ਇੰਡਸਟਰੀ, ਮਤਲਬ ਛੋਟੇ ਤੋਂ ਲੈ ਕੇ ਵੱਡੇ ਕਲਾਕਾਰਾਂ ਤੱਕ ਕਈ ਆਏ, ਉਹਨਾਂ ਨੇ ਸੇਵਾ ਕੀਤੀ।
ਸਾਰੀ ਇੰਡਸਟਰੀ ਉੱਥੇ ਸੀ।
ਪਰ ਜੋ ਕੰਟਰੀਬਿਊਸ਼ਨ ਬਾਹਰਲੇ ਕਲਾਕਾਰ ਜਿਹੜੇ ਬਾਹਰ ਰਹਿੰਦੇ ਨੇ ਉਹਨਾਂ ਦਾ ਰਿਹਾ, Karan Aujla ਰਿਹਾ। ਹੁਣ ਪਿੱਛੇ ਅਸੀਂ ਕੱਲ੍ਹ ਜਾ ਕੇ ਆਏ ਹਾਂ ਫਾਜ਼ਿਲਕਾ।
ਹਾਂਜੀ ਹਾਂਜੀ।
ਮਤਲਬ ਇੱਕ ਹੰਬਲਨੈਸ ਹੁੰਦੀ ਹੈ ਨਾ, ਇੱਕ ਦੂਰੋਂ ਲੱਗਦਾ ਹੁੰਦਾ ਕਿ ਯਾਰ ਨਹੀਂ ਇਹ ਬੜਾ ਈਗੋਇਸਟਿਕ ਜਿਹਾ ਬੰਦਾ ਹੋਊਗਾ, ਪਰ ਜਿਸ ਤਰੀਕੇ ਨਾਲ ਉਹ ਆ ਕੇ ਵਿਚਰੇ, ਗਰਾਊਂਡ ਲੈਵਲ 'ਤੇ ਆਏ, ਉਹ ਕਮਾਲ ਸੀ।
ਜੀ ਬਿਲਕੁਲ। ਗਰਾਊਂਡ ਲੈਵਲ 'ਤੇ ਹੋ ਕੇ ਆਪ ਖੁਦ ਸੇਵਾ ਕਰ ਰਹੇ ਨੇ ਉੱਥੇ ਜਾ ਕੇ।
ਪੈਸਾ, ਮਤਲਬ ਕਲਾਕਾਰਾਂ ਨੇ ਪਾਣੀ ਤਰ੍ਹਾਂ ਪੈਸਾ ਵਹਾਇਆ ਆਪਦਾ, ਵੀ ਅਸੀਂ ਪੰਜਾਬ ਨਾਲ ਖੜ੍ਹੇ ਹਾਂ, ਪੰਜਾਬ ਵੀ ਉਹਨਾਂ ਨਾਲ ਉੱਦਾਂ ਹੀ ਖੜ੍ਹਾ ਹੈ।
ਜੀ ਬਿਲਕੁਲ। ਜੀ ਜੀ।
ਜੋ ਪਿਆਰ ਉਹਨਾਂ ਨੂੰ ਮਿਲਿਆ, ਜਸਬੀਰ ਜੱਸੀ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਇਹਦੇ 'ਚ।
ਬਹੁਤ ਵੱਡਾ ਰੋਲ ਜੀ ਜੀ ਜੀ। ਸਟਾਰਟਿੰਗ 'ਚ ਉਸ
ਸਟਾਰਟਿੰਗ 'ਚ SMTV ਦੀ ਟੀਮ 'ਤੇ ਜਸਬੀਰ ਜੱਸੀ ਨੇ ਇਹ ਚੱਕਿਆ, ਮੁੱਢ ਬੰਨਿਆ ਇਹਨਾਂ ਦਾ ਕਿ ਆਓ ਯਾਰ ਪੰਜਾਬੀ ਕਲਾਕਾਰ ਭਾਈ ਇਕੱਠੇ ਹੋ।
ਜੱਸੀ ਮੁੱਢ, ਹਾਂਜੀ। ਜੀ
ਉਸ ਤੋਂ ਬਾਅਦ ਤਾਂ ਮਤਲਬ ਇੱਕ ਦੇਖਣ ਯੋਗ ਸੀਗੀ, ਕਿਉਂਕਿ ਆਮ ਕਹਿ ਦਿੰਦੇ ਆ ਵੀ ਸੈਲੀਬ੍ਰਿਟੀ ਨੂੰ ਵੇਖਣਾ ਵੀ ਔਖਾ ਹੈ, ਪਰ ਉਹ ਹੜ੍ਹਾਂ 'ਚ ਸੇਵਾ ਕਰਨ ਆ ਕੇ, ਇਹ ਕਿਸੇ ਨੇ ਸੋਚਿਆ ਨਹੀਂ ਸੀਗਾ।
ਜੀ ਬਿਲਕੁਲ। ਹਾਂਜੀ। ਜੀ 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 ਜੀ।
ਪੈਸੇ ਦੀ ਗੱਲ ਆ ਗਈ, ਕੋਈ ਵਾਸ਼ਿੰਗ ਮਸ਼ੀਨਾਂ, ਕੋਈ ਬੋਟਸ, ਜਦੋਂ ਬੋਟਸ ਦੀ ਲੋੜ ਸੀ। ਹੁਣ ਅੱਜ ਘਰ ਜਦੋਂ ਬਣਾਉਣੇ ਨੇ ਤਾਂ ਸਾਰੇ ਕਲਾਕਾਰ, ਹੁਣ Karan Aujla ਨੇ 16 ਪਿੰਡਾਂ ਦੀ ਉਹ ਚੱਕੀ ਹੈ ਵੀ 16 ਪਿੰਡਾਂ 'ਚ ਜਿਹੜੇ ਵੀ ਘਰ ਨੇ ਉਹ ਸਾਰੇ ਮੈਂ ਬਣਾ ਕੇ ਦੇਊਂਗਾ।
ਜੀ ਜੀ ਬਿਲਕੁਲ।
ਇਹ ਨਾ ਜਿਹੜਾ ਬੰਦਾ ਉਸ ਚੀਜ਼ ਤੋਂ ਨਿਕਲਿਆ ਹੁੰਦਾ ਨਾ, ਉਹ ਜ਼ਰੂਰ ਕਰਦਾ ਹੈ।
ਜੀ।
Karan Aujla ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਯਾਰ ਇਹ ਤਾਂ ਨਹੀਂ ਬਹੁਤ ਵੱਡਾ ਸਟਾਰ ਹੈ, ਪਰ ਜਦੋਂ ਉਹ ਗਰਾਊਂਡ 'ਤੇ ਆਏ, ਉਹਨਾਂ ਨੇ ਹਾਲਾਤ ਦੇਖੇ, ਤਾਂ ਮੈਨੂੰ ਇਹ ਲੱਗਦਾ ਕਿ ਉਹਨਾਂ ਤੋਂ ਹੰਬਲ ਇਨਸਾਨ ਵੀ ਕੋਈ ਨਹੀਂ ਹੈ।
ਬਹੁਤ ਵੱਡਾ ਸਟਾਰ ਹੈ ਇੱਕ। ਜੀ
ਜਿਸ ਤਰੀਕੇ ਨਾਲ ਉਹ ਵਿਚਰੇ ਆ ਕੇ, ਜਿਸ ਤਰੀਕੇ ਨਾਲ ਉਹ, ਹਾਲਾਂਕਿ ਥ੍ਰੈਟ ਸਾਰਿਆਂ ਨੂੰ ਹੀ ਹੈ, AP Dhillon ਵੀ ਆਏ, ਮਤਲਬ ਹਾਲਾਂਕਿ ਮੈਂ ਪਹਿਲੀ ਪਹਿਲੀ ਵਾਰ ਮਿਲਿਆ ਸੀ ਸਭ ਨੂੰ, ਪਰ ਕਿਆ ਸਾਰੇ ਜਿੰਨੇ ਵੀ ਡਾਊਨ ਟੂ ਅਰਥ ਦੀ ਮੈਂ ਗੱਲ ਕਰਾਂ, AP Dhillon ਅੱਜ ਗਲੋਬਲ ਸਟਾਰ ਹੈ।
ਜੀ ਬਿਲਕੁਲ। ਹੂੰ। ਸਭ ਨੂੰ ਸੀ। ਜੀ।
ਜੇ ਉਹ ਕਿਤੇ ਬੋਲ ਵੀ ਦੇਣ ਤਾਂ ਉਸ ਚੀਜ਼ ਦਾ ਇੰਪੈਕਟ ਹੁੰਦਾ। ਤੇ ਜਦੋਂ ਉਹੀ ਕਲਾਕਾਰ ਆ ਕੇ ਪੰਜਾਬ ਦੀ ਗੱਲ ਕਰਦੇ ਨੇ ਤਾਂ ਦਿਲ ਖੁਸ਼ ਹੁੰਦਾ ਕਿ ਯਾਰ ਪੰਜਾਬ ਨਾਲ ਖੜੇ ਨੇ ਸਾਰੇ।
ਇੰਪੈਕਟ ਹੁੰਦਾ ਬਿਲਕੁਲ। ਲੋਕੀ ਤਰਸਦੇ ਸੀ AP Dhillon ਨੂੰ ਦੇਖਣ ਨੂੰ ਵੀ, ਤੇ ਕਿਤੇ ਉਹ ਆਪ ਆ ਕੇ ਗਰਾਊਂਡ ਲੈਵਲ 'ਤੇ ਸੇਵਾ
ਬਿਲਕੁਲ, ਉਹ ਆਪ ਆ ਕੇ ਪਿੰਡ ਪਿੰਡ ਗਏ,
ਹੜ੍ਹਾਂ ਦੇ ਵਿੱਚ ਜਾ ਕੇ।
ਘਰ ਵਿਜ਼ਿਟ ਕੀਤੇ ਉਹਨਾਂ ਨੇ, ਜਿੱਥੇ ਉਹਨਾਂ ਨੂੰ ਐਂ ਲੱਗਦਾ ਸੀਗਾ ਵੀ ਯਾਰ ਵੀ ਆਹ ਰਿਪੇਅਰ ਵੀ ਹੋ ਸਕਦੀ ਹੈ, ਉੱਥੇ ਕਹਿੰਦੇ ਸੀ ਨਹੀਂ ਯਾਰ ਰਿਪੇਅਰ ਨਹੀਂ ਕਰਾਣੀ, ਆਹ ਨਵਾਂ ਹੀ ਬਣਾ ਕੇ ਦਿਓ ਇਹਨਾਂ ਨੂੰ।
ਜੀ ਬਿਲਕੁਲ। ਜੀ।
ਕਿਉਂ? ਕਿਉਂਕਿ ਕੱਲ੍ਹ ਨੂੰ ਫਿਰ ਉਹ ਟੁੱਟ ਜਾਣਾ, ਰਿਪੇਅਰ ਤਾਂ ਅੱਜ ਨਹੀਂ ਤਾਂ ਕੱਲ੍ਹ ਖਰਾਬ ਹੋ ਹੀ ਜਾਊਗੀ।
ਹਾਂ, ਰਿਪੇਅਰ ਤਾਂ ਕੁਛ ਸਮੇਂ ਲਈ।
ਤਾਂ ਜਿਹੜਾ ਨਵਾਂ ਐਟਲੀਸਟ ਉਹਨੂੰ 10-12 ਸਾਲ ਉਹ ਕਿਤੇ ਜਾਂਦਾ ਨਹੀਂ।
ਜੀ ਬਿਲਕੁਲ।
ਜਿਹੜਾ ਸੀਗਾ ਉਹ ਕਹਿੰਦੇ ਪੱਕੇ ਲੈਂਟਰ ਪਾ ਕੇ ਦਿਓ ਸਭ ਨੂੰ। ਐਵੇਂ Karan Aujla ਕੱਲ੍ਹ ਅਸੀਂ ਉੱਥੇ ਮਿਲੇ ਤਾਂ ਉਹਨੇ ਆਪਦੀ ਜਿਵੇਂ ਸੇਮ ਸੇਮ ਸਟੋਰੀ ਹੋ ਗਈ ਇੱਕ, ਜਿਵੇਂ Karan Aujla ਦੇ ਪੇਰੈਂਟਸ ਨਹੀਂ ਰਹੇ ਸੀ ਦੁਨੀਆ 'ਤੇ, ਉਵੇਂ ਹੀ ਉਹ ਜਿਹੜੇ ਜਿਸ ਘਰ ਅਸੀਂ ਗਏ ਸੀਗੇ ਉਹਨਾਂ ਦੇ ਪੇਰੈਂਟਸ ਵੀ ਨਹੀਂ ਰਹੇ, ਨਾ ਮਾਂ ਸੀ ਨਾ ਪਿਓ ਸੀ।
ਜੀ। ਹਾਂਜੀ।
ਪਿਓ ਦੀ ਸੱਪ ਲੜਨ ਕਰਕੇ ਮੌਤ ਹੋ ਗਈ ਹੜ੍ਹਾਂ 'ਚ, ਅਤੇ ਦੋ ਭਰਾ ਅਤੇ ਇੱਕ ਭੈਣ ਸੀ।
ਜੀ।
ਉਹਨਾਂ ਨਾਲ ਬੈਠ ਕੇ ਉਹਨੇ ਗੱਲਾਂ ਸਾਂਝੀਆਂ ਕੀਤੀਆਂ ਕਿ ਨਹੀਂ ਯਾਰ ਇਹ ਚੀਜ਼ਾਂ ਨਹੀਂ ਹੁੰਦੀਆਂ। ਹੁਣ ਉਵੇਂ ਹੀ ਉਹਦੀ ਭੈਣ ਨੂੰ ਸਮਝਾਇਆ ਕਿ ਹੁਣ ਤੂੰ ਮਾਂ ਵਾਲਾ ਫਰਜ਼ ਅਦਾ ਕਰਨਾ ਅਤੇ ਧਿਆਨ ਰੱਖੀ, ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਅਮਰਪ੍ਰੀਤ ਗਲੋਬਲ ਸਿੱਖਸ ਤੋਂ ਜਿਹੜੇ ਨਾਲ ਸੀਗੇ ਉਹਨਾਂ ਨੂੰ ਕਿਹਾ ਕਿ ਇਹਨਾਂ ਦਾ ਜੋ ਵੀ ਇਹਨਾਂ ਨੂੰ ਚਾਹੀਦਾ, ਮਤਲਬ ਤੁਸੀਂ ਨਾਮ ਲਓ ਵੀ ਆਹ ਚੀਜ਼ ਸਾਨੂੰ ਚਾਹੀਦੀ ਹੈ ਤਾਂ ਉਹ ਅਵੇਲੇਬਲ ਹੋਊਗੀ ਤੁਹਾਨੂੰ, ਚਾਹੇ ਜਿਵੇਂ ਮਰਜ਼ੀ ਅਸੀਂ ਕਰਾ ਕੇ ਦਈਏ ਕਿਸੇ ਤੋਂ ਵੀ।
ਗਲੋਬਲ ਸਿੱਖ। ਜੀ। ਜੀ। ਜੀ।
ਨਾਲ ਹੀ ਉਹਨਾਂ ਨੇ NRI ਭਰਾਵਾਂ ਨੂੰ ਸੱਦਾ ਦਿੱਤਾ ਕਿ ਯਾਰ ਹੁਣ ਜ਼ਿਆਦਾ ਲੋੜ ਹੈ, ਕਿਉਂਕਿ ਉਦੋਂ ਜਿਹਨੂੰ ਕਹਿ ਦਿੰਦੇ ਆ ਇੱਕ ਮੇਲੇ ਟਾਈਪ ਸਿਸਟਮ ਹੋ ਗਿਆ ਸੀਗਾ ਹੜ੍ਹਾਂ 'ਚ, ਜਿਹੜਾ ਆਉਂਦਾ ਸੀਗਾ ਕਿਸੇ ਚੀਜ਼ ਦੀ ਥੋੜ੍ਹ ਨਹੀਂ ਸੀ।
ਜੀ ਬਿਲਕੁਲ। ਹਾਂਜੀ। ਵੀ ਕਿਸੇ ਚੀਜ਼ ਦੀ ਥੋੜ੍ਹ ਹੀ ਨਹੀਂ ਸੀ ਆਪਾਂ ਨੂੰ, ਜਮ੍ਹਾਂ ਹੀ ਨਹੀਂ ਰਹੀ ਸੀ।
ਹਾਲ ਉਦੋਂ ਪਤਾ ਵੀ ਨਹੀਂ ਸੀਗਾ ਵੀ ਕੀ ਕੀ ਦਿੱਕਤਾਂ ਆਉਣੀਆਂ ਜਾਂ ਅੱਗੇ ਜਾ ਕੇ ਕੀ, ਕਿਉਂਕਿ ਐਕਸਪੀਰੀਅੰਸ ਨਹੀਂ ਹੈ ਇੱਕ ਕਿਸੇ ਨੂੰ ਵੀ।
ਜੀ। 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 ਜੀ।
ਤਾਂ ਹੁਣ ਜਿਵੇਂ ਜਿਵੇਂ ਦਿੱਕਤਾਂ ਦਾ ਸਾਹਮਣਾ ਕਰਨਾ ਜਾ ਰਿਹਾ ਤਾਂ ਦੁਬਾਰਾ ਉਹਨਾਂ ਨੇ ਇੱਕ ਅਪੀਲ ਕੀਤੀ ਹੈ ਕਿ ਪੰਜਾਬੀ ਕਲਾਕਾਰ ਜਿਹੜੇ ਸਾਰੇ ਨੇ ਉਹ ਦੁਬਾਰਾ ਇਕੱਠੇ ਹੋਈਏ। ਐਵੇਂ Arjan Dhillon ਆਏ। ਹੁਣ Arjan Dhillon ਕੋਈ ਛੋਟਾ ਆਰਟਿਸਟ ਨਹੀਂ ਹੈ, ਜੇ ਆਪਾਂ ਗੱਲ ਕਰੀਏ ਤਾਂ ਉਹ ਵੀ ਇੱਕ ਗਲੋਬਲੀ ਨਾਮ ਹੈ ਕਿ Arjan Dhillon ਹੈ।
ਜੀ ਬਿਲਕੁਲ। ਗੱਲ ਹੂੰ।
ਉਹ ਵੀ ਉੱਥੇ ਆਏ, ਉਹਨਾਂ ਨੇ ਡੀਪਲੀ ਗੱਲਾਂ ਕੀਤੀਆਂ ਸੈਡੀਮੈਂਟੇਸ਼ਨ ਦੇ ਉੱਤੇ ਅਤੇ ਹੋਰ ਸਾਰੀਆਂ ਗੱਲਾਂ ਦੇ ਉੱਤੇ, ਅਤੇ ਕਿਵੇਂ ਇਸ ਚੀਜ਼ ਤੋਂ ਬਾਹਰ ਨਿਕਲਿਆ ਜਾ ਸਕਦਾ। ਅਤੇ ਸਲਿਊਟ ਹੈ ਸਾਰੇ ਜਿਹੜੇ ਕਲਾਕਾਰ ਭਾਈ ਨੇ ਸਾਰੇ, ਜਸਵੀਰ ਜੱਸੀ ਦਾ ਬਹੁਤ ਥੈਂਕਫੁਲ ਹਾਂ ਕਿ ਉਹਨਾਂ ਨੇ ਐਟਲੀਸਟ ਪਹਿਲ ਕੀਤੀ।
ਜੀ, ਪਹਿਲ ਜਸਬੀਰ ਜੱਸੀ ਨੇ ਕੀਤੀ।
ਜਿਹੜੇ ਜਿਹੜੇ ਉੱਥੇ ਕਲਾਕਾਰ ਪਹੁੰਚੇ ਉਹਨਾਂ ਚੋਂ ਪਹਿਲੇ ਉਹ ਸੀਗੇ, ਉਹਨਾਂ ਨੇ ਬੜੀ ਸੇਵਾ ਕੀਤੀ, ਬੜੇ ਲੋਕਾਂ ਦੇ ਘਰ ਬਣਵਾਏ, ਪਰ ਉਹ ਕਦੇ ਵੀ ਸਾਹਮਣੇ ਨਹੀਂ ਆਏ।
ਜੀ ਬਿਲਕੁਲ। ਸਾਹਮਣੇ ਨਹੀਂ ਆਏ।
ਹਾਂ, ਉਹਨਾਂ ਨੇ ਅਪੀਲਾਂ,
90% ਕਲਾਕਾਰ ਤਾਂ ਬੈਕ 'ਤੇ ਰਹਿ ਕੇ ਹੀ ਕੰਮ ਕੀਤਾ ਉਹਨਾਂ ਨੇ, ਮੀਡੀਆ ਬੈਕ।
ਬਿਲਕੁਲ ਬਿਲਕੁਲ, ਜਿਵੇਂ ਹੁਣ Karan Aujla, Karan Aujla ਨੇ ਮੇਰੇ ਹਿਸਾਬ ਨਾਲ ਤਾਂ ਹਰ ਇੱਕ ਸੰਸਥਾ ਨੂੰ ਜਿਹੜੀ ਏਡ ਆ ਉਹ ਭੇਜੀ ਹੈ।
ਜੀ।
ਪਰ ਸਾਹਮਣੇ ਕਿਤੇ ਵੀ ਨਹੀਂ ਆਏ।
ਸਾਹਮਣੇ ਕਿਤੇ ਵੀ ਨਹੀਂ ਹੈਗੀ ਅੱਜ ਪਹਿਲੀ ਵਾਰ।
ਆ ਪਹਿਲੀ ਵਾਰੀ ਸੀਗੀ ਵੀ ਉਹ ਗਰਾਊਂਡ 'ਤੇ ਆਏ ਤੇ ਉਹ ਦੇਖਣਾ ਚਾਹੁੰਦੇ ਸੀਗੇ ਕਿ ਯਾਰ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ।
ਜੀ ਜੀ, ਕਿਉਂਕਿ ਫਰਜ਼ ਵੀ ਹੈ ਜੱਗੀ, ਜਿੱਥੇ ਆਪਾਂ ਵੀ ਸੇਵਾ ਜਿਸ ਮਰਜ਼ੀ ਹਿਸਾਬ ਨਾਲ ਦੇ ਰਹੇ ਹਾਂ, ਭਾਵੇਂ ਪੈਸਿਆਂ ਦੀ ਦੇ ਰਹੇ ਹਾਂ, ਭਾਵੇਂ ਸਮਾਨ ਭੇਜ ਰਹੇ ਹਾਂ, ਪਰ ਆਪਣਾ ਫਰਜ਼ ਵੀ ਆਪਾਂ ਚੈੱਕ ਵੀ ਕਰੀਏ ਵੀ ਸੇਵਾ ਉੱਥੇ ਪਹੁੰਚ ਰਹੀ ਹੈ ਕਿ ਨਹੀਂ।
ਤਾਂ ਕਲਾਕਾਰਾਂ ਨੂੰ ਵੀ ਇਹ ਅਪੀਲ ਹੈ ਕਿ ਜਿਹੜੀ ਬਿਲਕੁਲ ਬਿਲਕੁਲ ਬਿਲਕੁਲ, ਜਿਵੇਂ ਹੁਣ Karan Aujla ਆਏ ਕਿ ਮੈਂ ਦੇਖਦਾ, ਹੁਣ ਉੱਥੇ ਨੀਂਹ ਪੱਥਰ ਰੱਖਿਆ ਉਹਨਾਂ ਨੇ ਕੱਲ੍ਹ ਵੀ ਹਾਂ ਯਾਰ ਇਹ ਘਰ ਬਣਾ ਕੇ ਦਿਓ ਬੱਚਿਆਂ ਨੂੰ।
ਜੀ
ਜਿਵੇਂ ਕੋਈ ਦਿੱਕਤ ਸੀਗੀ ਪਹਿਲਾਂ ਘਰ ਨੀਵਾਂ ਸੀ ਤਾਂ ਉਹਨੂੰ 5-5 ਫੁੱਟ ਉੱਚਾ ਚੱਕਤਾ ਵੀ ਕੱਲ੍ਹ ਨੂੰ ਜੇ ਪਾਣੀ ਵੀ ਆਵੇ ਤਾਂ ਘਰਾਂ ਨੂੰ ਇਫੈਕਟ ਨਾ ਹੋਵੇ ਇਸ ਚੀਜ਼ਾਂ ਨੂੰ।
ਜੀ, ਬਿਲਕੁਲ
ਤਾਂ ਸਲਿਊਟ ਹੈ ਸਾਰੇ ਕਲਾਕਾਰ ਭਾਈਚਾਰੇ ਨੂੰ ਜਿਹੜੇ ਪੰਜਾਬ ਦੇ ਹੱਕ 'ਚ ਆ ਕੇ ਇਕੱਠੇ ਹੋਏ ਸਾਰੇ ਜਾਣੇ। ਮੈਨੂੰ ਨਹੀਂ ਲੱਗਦਾ ਕਿ ਹੋਰ ਕੋਈ ਵੀ ਕਲਾਕਾਰ ਭਾਈਚਾਰਾ ਜਾਂ ਹੋਰ ਕਿਸੇ ਵੀ ਦੇਸ਼ 'ਚ ਐਂ ਇਕੱਠੇ ਹੋ ਜਾਣਗੇ ਕਦੇ। ਬਸ ਹੁਣ ਇਹ ਉਮੀਦ ਕਰਦੇ ਹਾਂ ਕਿ ਸਾਰਿਆਂ ਦੀਆਂ ਜਿਹੜੀਆਂ ਵੀ ਕੋਈ ਮਾੜੀਆਂ ਮੋਟੀਆਂ ਆਪਸ ਵਿੱਚ ਗਿਲੇ ਸ਼ਿਕਵੇ ਆ ਉਹ ਦੂਰ ਹੋ ਜਾਣ।
ਦੂਰ ਹੋ ਜਾਏ।